ਗੁਰਦਾਸਪੁਰ ਦੇ ਥਾਣਾ ਕਮਾਨ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਬੀਤੇ ਦਿਨੀ ਕਮਾਨ ਅਤੇ ਨੇੜਲੇ ਪਿੰਡ ਬੱਲੜਵਾਲ ਤੋਂ ਫਰੋਤੀ ਦੀ ਮੰਗ ਤੋਂ ਬਾਅਦ ਘਰ ਦੇ ਅੰਗੇ ਗੋਲੀਆਂ ਚਲਾਉਣ ਵਾਲੇ ਦੋ ਦੋਸ਼ੀ ਕੀਤੇ ਕਾਬੂ ਤੁਸੀਂ ਦੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਪੱਤਰਕਾਰ ਰੋਹਤ कुमार ਡੋਗਰਾ ਦੀ ਕਮਾਨ ਤੋਂ ਇਹ ਖਾਸ ਰਿਪੋਰਟ ਕਿਥੇ ਨਾ ਪਹੁੰਚ ਲਗੇ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲਿ ਕਾਸਮੀਰ ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਕਮਾਂਡ ਪੁਲਿਸ ਨੂੰ ਉਹਨਾਂ ਦੀ ਮਿਹਨਤ ਸਦਕਾ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ 16 8 2025 ਨੂੰ ਇੱਕ ਕਮਾਂਡ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ ਜੋ ਕਿ ਐਕਸ ਸਰਵਿਸ ਮੈਨ ਉਹਨਾਂ ਦੇ ਘਰ ਤੇ ਨਾ ਗੇਟ ਤੇ ਇੱਕ ਗੋਲੀ ਚਲਾਈ ਗਈ ਸੀਗੀ ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਕਮਾਨ ਥਾਣੇ ਦੇ ਵਿੱਚ ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਰ ਸਿੰਘ ਹੈਗੇ ਉਹ ਵੀ ਬੱਲੜਵਾਲ ਤੋਂ ਹੀ ਆ ਉਹ ਵੀ ਇੱਕ ਸਰਵਿਸਮੈਨ ਸੀ ਤੇ ਕਰੀਬ ਮਹੀਨੇ ਬਾਅਦ ਹੀ 15 9 ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ ਸੋ ਦੋ ਇਹ ਸਾਡੀਆਂ ਪੈਂਡਿੰਗ ਵਾਰਦਾਤਾ ਸੀਗੇ ਜਿਨ੍ਹਾਂ ਤੇ ਕੰਮ ਕਰ ਰਹੇ ਸੀਗੇ ਤੇ ਐਸ ਐਚ ਓ ਕਮਾਂਡ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੇ ਸੀਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ ਇਹਨਾਂ ਦੇ ਇਹ ਫਰੋਤੀਆਂ ਮੰਗਣ ਵਾਲਾ ਇੱਕ گرو ਸੀਗਾ ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਰਿਫਰੋਤੀ ਮੰਗੀ ਸੀ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਬਲਵਿੰਦਰ ਸਿੰਘ ਹੈ ਇਹ ਤੋਂ ਸਖਾਲੇ ਪਿੰਡ ਦਾ ਹੈਗਾ ਇਹ ਸਖੋਵਾਲ ਪਿੰਡ ਦਾ ਸਖੋਵਾਲ ਪਿੰਡ ਦਾ ਬਲਵਿੰਦਰ ਸਿੰਘ ਹੋਰ ਫਿਰ ਬਿੱਲਾ ਹੈਗਾ ਜਿਹੜਾ ਕਿ ਕਰੀਬ 6 ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਜਾਣਾ ਹੋਇਆ ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨ ਕਿਰਨਦੀਪ ਸਿੰਘ ਪ੍ਰੀਤੀ ਇਹ ਇਹਨਾਂ ਨੇ ਗਰੁੱਪ ਆਇਆ ਹੋਇਆ ਸੀ ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ ਇਹਨਾਂ ਨੇ ਇਹ ਉਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ ਇਹ ਇੱਥੇ ਸਾਰੀ ਰੈਕੀ ਕਰਨ ਲੱਗੇ ਕਿਹੜਾ ਅਮੀਰ ਹੈ ਕਿਹਦਾ ਘਰ ਵੱਡਾ ਹੈ ਕਿਦੇ ਘਰ 'ਚ ਟਰੈਕਟਰ ਹੋਰ ਸੁਖ ਸੁਹੰਤਾ ਸਾਰੀਆਂ ਜ਼ਿਆਦਾ ਹੈਗੇ ਤੇ ਤੋਂ ਇਹ ਦਾਜਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ ਫੋਨ ਇਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲਾਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ ਲੱਖ ਦੇ 60 ਲੱਖ ਦੇ ਦੇ 40 ਲੱਖ ਦੇ ਦੇ ਇਸ ਤਰ੍ਹਾਂ ਦੀ ਉਹ ਫਰौती ਮੰਗਦਾ ਸੀ ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੇਵਾਂਗੇ ਤੇ ਇਹਨਾਂ ਦੇ ਵਿੱਚ ਇੱਕ ਭਗਵੰਦਰ ਸਿੰਘ ਹੈਗਾ ਜਿਹੜਾ ਕਿ ਬੱਲਣਵਾਲ ਦਾ ਹੀ ਹੈਗਾ ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ ਸਰਮਾਇਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ ਤੇ ਅਸੀਂ ਭੁਪਿੰਦਰ ਸਿੰਘ ਔਰ ਰঞ্জੀਤ ਸਿੰਘ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਰঞ্জੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਤੇ ਭੁਪਿੰਦਰ ਸਿੰਘ ਉਥੋਂ ਬੱਲੜਵਾਲ ਦਾ ਹੈ ਰঞ্জੀਤ ਸਿੰਘ ਜਿਹੜਾ ਹੈ ਇਹਦੇ ਕੋਲ ਇੱਕ ਪਿਸਟਲ ਸੀਗਾ ਬੱਤੀਬੂਰ ਜਿਹੜਾ ਕੰਟਰੀ ਮੇਡ ਹੈਗਾ ਸੀਗਾ ਜਿਹੜਾ ਕਿ ਪੁਲਵਿੰਦਰ ਸਿੰਘ ਉਰਫ ਬਿੱਲੇ ਨੇ ਸਖੋਵਾਲ ਵਾਲੇ ਨੇ ਹੀ ਇਸ ਨੂੰ ਤਰਨਤਾਰਨ ਸਾਈਡ ਤੋਂ ਇਹਨੂੰ ਦਵਾਇਆ ਸੀਗਾ ਕਿ ਫਲਾਣੇ ਬੰਦੇ ਕੋਲ ਜਾ ਕੇ ਲੈ ਆਣਾ ਤੇ ਇਹਨੇ ਉਹ ਪਿਸਤੌਲ ਲਿਆਂਦਾ ਨਾਲ ਇਹਨੇ ਤਿੰਨ ਰੌਂਦ ਲਿਆਂਦੇ ਸੀ ਜਿਹਦੇ ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਘੇੜ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰੌਂਦ ਅਰੇ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ ਤੇ ਤੀਸਰਾ ਰੌਂਦ ਤੇ ਪਿਸਤੌਲ ਵੀ ਅਸੀਂ ਰਿਕਵਰ ਕਰ ਲਿਆ ਹੁਣ ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ ਇੱਕ ਜਿਹੜਾ ਰਣਜੀਤ ਸੀਗਾ ਇਹਨੂੰ 19 ਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਭੁਪਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲੜਵਾਲ ਦਾ ਇਹਨੂੰ 23 ਨ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਇਹ ਇਸ ਤਰੀਕੇ ਨਾਲ ਜਿਹੜਾ ਕਿ ਇਹ ਫਰੌਤੀਆ ਮੰਗਣ ਵਾਲੇ گروਹ ਦਾ ਅਸੀਂ ਪਰਦਾ ਫਾਸ਼ ਕੀਤਾ ਹੈ ਤੇ ਇਹ ਇੱਕ ਬੜੀ ਵਧੀਆ ਕਾਮਯਾਬੀ ਹੈਗੀ ਹੈ ਸਾਡੀ ਸਰ ਜਿਹੜੇ ਫਰੌਤੀਆ ਮੰਗ ਰਹੇ ਸੀ ਬੈਲਜੀਅਮ ਦੇ ਵਿੱਚੋਂ ਉਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਆ ਦੇਖੋ ਇਹਦੇ ਤੇ ਇਨਵੈਸਟੀਗੇਸ਼ਨ ਜਾਰੀ ਹੈ ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਹੈ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ ਇਹ ਜਿਹੜੇ ਪੰਜ ਚਾਰ ਲੜਕੇ ਹੈਗੇ ਇਹ ਇਹ ਆਪਸ ਵਿੱਚ ਇੱਥੇ ਯਾਰ ਦੋਸਤ ਸੀਗੇ ਕਿਉਂਕਿ ਰਣਜੀਤ ਸਿੰਘ ਦੀ ਇੱਥੇ ਰੈਡੀमेड ਗਾਰਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ ਫਿਰ ਇਹਨਾਂ ਨੇ ਬਾਅਦ ਵਿੱਚ ਈਜ਼ੀ ਮਨੀ ਲਈ ਮਨੀ ਮੇਕਿੰਗ ਲਈ ਇਹਨਾਂ ਨੇ ਇੱਕ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀ ਲਾਂਦਾ ਸੀਗਾ ਤੇ ਜਦੋਂ ਤੱਕ ਬੰਦੇ ਨੂੰ ਇਹ ਧਮਕੀ ਆਉਂਦੀ ਏ ਕੋ ਪਹਿਲਾਂ ਹੀ ਡਰਿਆ ਹੁੰਦਾ ਸੀਗਾ ਉੱਪਰੋਂ ਇਹ ਉਸੇ ਦਿਨ ਹੀ ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀਗੇ ਜਿਹਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਸੀ ਵੀ ਅਸੀਂ ਪੈਸੇ ਦੇ ਦਈਏ ਇਹ ਇਸ ਤਰ੍ਹਾਂ ਨਾਲ ਇਹ ਪੈਸੇ ਉਹਦਾ ਕੋ ਐਂਟਰ ਦਾ ਕੰਮ ਕਰਦੇ ਸੀ ਸਰ ਹੋਰ ਇਹਨਾਂ ਨੇ ਹੁਣ ਤੱਕ ਕਿਸੇ ਕੋ ਫਰਾਵੀ ਲਈ ਨਹੀਂ ਕੀ ਕੱਲੇ ਧੰਗੇ ਹੀ ਦਿੱਤੇ ਸੀ ਅਜੇ ਦੋ ਮੈਟਰ ਸਾਡੇ ਸਾਹਮਣੇ ਆਏ ਸੀਗੇ ਇਹ ਦੋਨਾਂ ਦੇ ਦੋਨੋਂ ਹੀ ਕਮਾਨ ਥਾਣੇ ਦੇ ਸੀ ਦੋਨਾਂ ਦਾ ਹੀ ਕੇਸ ਰਜਿਸਟਰ ਕੀਤਾ ਸੀਗਾ ਤੇ ਬਾਕੀ ਇਹਨਾਂ ਦਾ ਹੁਣ ਰਿਮਾਨਡ ਲੈ ਰਹੇ ਆ ਅਸੀਂ ਹੋਰ ਇਨਵੈਸਟੀਗੇਸ਼ਨ ਫਰਜ਼ ਕਰਾਂਗੇ ਵੀ ਹੋਰ ਵੀ ਇਹਨਾਂ ਨੇ ਕਿੰਨਾ ਕਿੰਨਾ ਧੱਕੇ ਦਿੱਤੇ ਇਹ ਸਾਰੇ ਜਿਹੜੇ ਫੜੇ ਨੇ ਦੋ ਜਣੇ ਇਹਨਾਂ ਦਾ ਕੋ ਕ੍ਰਿਮਿਨਲ ਰਿਕਾਰਡ ਨਹੀਂ ਜਿਹੜਾ ਰਣਜੀਤ ਸਿੰਘ ਹੈ ਜਿਹੜਾ ਕੋ ਗੋਲੀ ਚਲਾਉਂਦਾ ਸੀਗਾ ਇਹਦਾ ਇੱਕ ਪੁਰਾਣਾ ਐਨਡੀਪੀਐਸ ਦਾ ਕੇਸ ਹੈ ਹੈਗਾ ਹੈ ਕਿ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜਾ ਇਹ ਥਿਆਰ ਨਾਲ ਕੋਪਰਾੰਦ ਹੋਇਆ ਉਹ ਕਿਨੇ ਪ੍ਰੋਵਾਈਡ ਕਰਾਇਆ ਸੀ ਉਹ ਜਿਹੜਾ ਬੈਲਜੀਅਮ ਬਲਵਿੰਦਰ ਸਿੰਘ ਹੈਗਾ ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਰੋਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਂ ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਇਮਰ ਸਸਾਇ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ-ਤਰਨ ਤੋਂ ਕਿਸੇ ਬੰਦੇ ਕੋਲ ਦਵਾਇਆ ਹੈ। ਸਰ ਇਹਨਾਂ ਨੂੰ ਕੋਣੀਆਂ ਚਲਾਉਣ ਦੇ ਪੈਸੇ ਮਿਲੇ ਕਿ ਜਾਂ ਜੇ ਉਹਨਾਂ ਨੂੰ ਭਰੋਸਾ ਹੀ ਦਿੱਤਾ ਗਿਆ ਕਿ ਤੁਹਾਨੂੰ ਪੈਸੇ ਦਵਾ ਵੀ ਨਹੀਂ ਕੋਣੀਆਂ ਚਲਾਓ। ਉਹ ਹਜੇ ਜੇ ਇਹਨਾਂ ਨੂੰ ਫਰਤੀ ਦੀ ਰਕਮ ਮਿਲਦੀ ਜਾਂ ਇਹ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਫਿਰ ਇਹਨਾਂ ਨੇ ਆਪਣਾ ਹਿੱਸਾ ਵੰਡਣਾ ਸੀਗਾ। ਸਰ ਤਾਂ ਲੱਗਦਾ ਵੀ ਇਹ ਮਸਲਾ ਟਰੇਸ ਹੋਣ ਦੇ ਨਾਲ ਜਿਹੜੇ ਇਲਾਕੇ ਤੇ ਕਾਫੀ ਜਿਹੜੀ ਦਹਿਸ਼ਤ ਸੀ ਉਹ ਉਹਦਾ ਮਸਲਾ ਨੋਗ ਹੈ। ਬਿਲਕੁਲ ਕਾਫੀ ਹੱਦ ਤੱਕ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਸੀ ਉਹ ਖਤਮ ਹੋ ਰਹੀ ਹੈ। ਇਸ ਤਰੀਕੇ ਨਾਲ ਕਿਉਂਕਿ origignal culprit ਅਸੀਂ ਫੜ ਲਏ ਐ ਤੇ ਮੇਰਾ ਤੁਹਾਡੇ ਜਰੀਏ ਤੁਹਾਡੇ ਚੈਨਲ ਦੇ ਜਰੀਏ ਤੁਹਾਡੇ ਅਖਬਾਰ ਦੇ ਜਿਹੜੀ ਮਾਰੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਕਿਸੇ ਹਾਲ ਦੇ ਵਿੱਚ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਲਈ ਜੁਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਣ। ਇਹ ਅੰਤੋਂ ਨਾਲ ਦਾ ਜੇਲ ਹੀ ਹੈ ਸਰ ਜਿਹੜਾ 1 ਮਹੀਨਾ ਮਸਲਾ ਜਿਹੜਾ ਡਰੇਸ ਨਹੀਂ ਹੋਇਆ ਕਾਫੀ ਮਹਿੰਤ ਕਰ ਲਈ ਪੁਲਿਸ ਨੂੰ ਜਿਹੜਾ ਵਿਅਕਤੀ ਗੋਲੀਆਂ ਚਲਾਉਣਾ ਲੱਭਦਾ ਨਹੀਂ ਸੀ ਕਿਹੜੇ ਤਰੀਕੇ ਦੇ ਨਾਲ ਜਿਹੜਾ ਕਿਹੜੀ ਟੈਕਨੀਕ ਦੇ ਨਾਲ ਇਹਨੂੰ ਲੱਭਿਆ ਗਿਆ ਦੇਖੋ ਇਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜਾ ਆਪਣੇ ਟੈਕਨੀਕਲੀ ਮਤਲਬ ਜੋ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਟੂਲਸ ਹੁੰਦੇ ਅਸੀਂ ਸਾਰੇ ਵਰਤਮੂਨਤ ਕੇ ਤੇ ओरिजिनल ਜਿਹੜਾ ਕਲਪਟ ਤੱਕ ਪਹੁੰਚਿਆ ਸਰ ਇਹਨਾਂ ਦਾ ਜਿਹੜਾ ਚੌਥਾ ਸਾਥੀ ਸਖੋਵਾਲ ਨੂੰ ਹਾਂਜੀ ਹੋ ਸਰ ਪੁਲਿਸ ਤੇ ਆਪਣੇ ਹੱਥ ਲੱਗਿਆ ਕਿ ਨਹੀਂ ਨਹੀਂ ਹਜੇ ਤੁਹਾਨੂੰ ਦੱਸਿਆ ਵੀ ਦੋ ਜਣੇ ਫੜੇ ਆ ਹਜੇ ਹੋ ਸਕਦਾ ਇਹਨਾਂ ਦੇ ਗਰੋਹ ਦੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਹਾ ਇਨਵੈਸਟੀਗੇਸ਼ਨ ਚੱਲੀ ਜਾਏਗੀ ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰੇਟ ਆਂਦਾ ਜਾਏਗਾ ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ ਸ